ਬੇਹੱਦ ਹੀ ਅਹਿਮ ਤੇ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਹਾਂ। ਸੀਐਮ ਭਗਵੰਤ ਮਾਨ ਨੇ ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਦਰਅਸਲ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਉਹਨਾਂ ਦੇ ਵੱਲੋਂ ਇਸ ਚਿੱਠੀ ਚੁੱਕਿਆ ਗਿਆ ਹੈ। Food corporation of India Punjab ਤੇ ਚੰਡੀਗੜ੍ਹ ਦਾ ਜੀਐਮ ਪੰਜਾਬ ਕੇਡਰ ਦਾ ਆਈਏਐਸ ਅਧਿਕਾਰੀ ਹੋਵੇ, ਇਸ ਗੱਲ ਦਾ ਜ਼ਿਕਰ ਇਸ ਚਿੱਠੀ 'ਚ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਸੀਐਮ ਭਗਵੰਤ ਮਾਨ ਨੇ ਯੂਨੀਅਨ ਮਿਨਿਸਟਰ ਪ੍ਰਹਲਾਦ ਜੋਸ਼ੀ ਨੂੰ ਇਸ ਬਾਬਤ ਲੈਟਰ ਲਿਖੀ ਸੀ, ਪਰ ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਹੈ। ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਹੈ। F C I Punjab ਤੇ ਚੰਡੀਗੜ੍ਹ ਦਾ ਜਨਰਲ ਮੈਨੇਜਰ ਪੰਜਾਬ ਦਾ ਆਈਏਐਸ ਕੇਡਰ ਅਧਿਕਾਰੀ ਹੀ ਹੋਣਾ ਚਾਹੀਦਾ, ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਨੇ ਆਪਣੀ ਲੈਟਰ 'ਚ ਕੀਤਾ ਹੈ। ਬਾਹਰੀ ਅਧਿਕਾਰੀ ਪੰਜਾਬ ਦੇ ਹਾਲਾਤ ਦਾ ਜੋ ਜਾਣਕਾਰੀ ਨੇ ਉਹ ਚੰਗੀ ਤਰ੍ਹਾਂ ਨਹੀਂ ਦੇ ਸਕਣਗੇ। ਤੇ ਇਸ ਤੋਂ ਪਹਿਲਾਂ ਇਹ ਪੂਰਾ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਸੀ। ਅਸੀਂ ਦੇਖਿਆ ਸੀ ਹਾਲ ਫਿਲਹਾਲ 'ਚ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਕਿਸ ਤਰੀਕੇ ਨਾਲ ਕ੍ਰੀਏਟ ਹੋਇਆ ਸੀ, ਮੁੱਦਾ ਕਾਫੀ ਜ਼ਿਆਦਾ ਗਰਮਾਇਆ ਸੀ। ਬੀਬੀਐਮਬੀ ਦਾ ਮੁੱਦਾ ਵੀ ਕਾਫੀ ਜ਼ਿਆਦਾ ਗਰਮਾਇਆ ਸੀ, ਚੰਡੀਗੜ੍ਹ ਦਾ ਵੀ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਸੀ, ਪਰ ਹੁਣ F C I Punjab ਤੇ ਚੰਡੀਗੜ੍ਹ ਦੇ ਜੀਐਮ ਦਾ ਇਹ ਮੁੱਦਾ ਗਰਮਾ ਚੁੱਕਿਆ ਹੈ, ਕਿਉਂਕਿ ਪੰਜਾਬ ਦਾ ਆਈਏਐਸ ਅਧਿਕਾਰੀ ਕੈਡਰ ਹੀ ਇਸ ਦਾ ਜੀਐਮ ਹੋਵੇ, ਇਸ ਗੱਲ ਦਾ ਜ਼ਿਕਰ ਬਕਾਇਦਾ ਇਸ ਚਿੱਠੀ 'ਚ ਕੀਤਾ ਗਿਆ ਹੈ। ਤੇ ਇਹ ਚਿੱਠੀ ਲਿਖੀ ਗਈ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਅਮਿਤ ਸ਼ਾਹ ਨੂੰ। ਯਾਦ ਦਿਵਾਇਆ ਗਿਆ ਹੈ ਕਿ ਪੰਜਾਬ ਦੇ ਦਹਾਕਿਆਂ ਤੋਂ ਅੱਤਵਾਦ, ਸਰਹੱਦ ਪਾਰ ਤਸਕਰੀ ਅਤੇ ਸੁਰੱਖਿਆ ਖਤਰਾਂ ਦਾ ਸਾਹਮਣਾ ਕੀਤਾ ਹੈ ਅਤੇ ਰਾਸ਼ਟਰੀ ਸੁਰੱਖਿਆ ਦੇ ਮੋਹਰੀ ਸਥਾਨ ਤੇ ਬੈਠਾ ਹੈ। ਨਿਊਜ਼ ਅਠਾਰਾਂ ਦੇ ਕੋਲ ਇਸ ਲੈਟਰ ਦੀ ਐਕਸਕਲੂਸਿਵ ਕਾਪੀ ਹੈ, ਤੁਸੀਂ ਨਿਊਜ਼ ਅਠਾਰਾਂ ਦੀ ਸਕਰੀਨ ਤੇ ਦੇਖ ਪਾ ਰਹੇ ਹੋ ਜੋ ਇਹ ਚਿੱਠੀ ਸੀਐਮ ਭਗਵੰਤ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਹੈ। ਮਾਨ ਨੇ ਕਿਹਾ ਹੈ ਕਿ ਅਮਿਤ ਭਗਵੰਤ ਮਾਨ ਨੇ ਕਿ ਅਮਿਤ ਸ਼ਾਹ ਨੂੰ ਯਾਦ ਦਿਵਾਇਆ ਹੈ ਕਿ ਪੰਜਾਬ ਨੇ ਦਹਾਕਿਆਂ ਤੋਂ ਟੈਰਰਿਜ਼ਮ, ਸਰਹੱਦ ਪਾਰ ਤਸਕਰੀ ਅਤੇ ਸੁਰੱਖਿਆ ਖਤਰਾਂ ਦਾ ਸਾਹਮਣਾ ਕੀਤਾ ਹੈ ਅਤੇ ਰਾਸ਼ਟਰੀ ਸੁਰੱਖਿਆ ਦੇ ਮੋਹਰੀ ਸਥਾਨ ਤੇ ਬੈਠਾ ਹੈ ਤੇ ਰਾਜ ਦੀਆਂ ਭੂਗੋਲਿਕ, ਸੱਭਿਆਚਾਰ ਅਤੇ ਸਮਾਜਿਕ ਸਥਿਤੀਆਂ ਨੂੰ ਬਾਹਰੋਂ ਆਏ ਅਧਿਕਾਰੀ ਦੁਆਰਾ ਪੂਰੀ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ ਤੇ ਇਸ ਕਰਕੇ ਪੰਜਾਬ ਕੈਡਰ ਦੇ ਆਈਏਐਸ ਅਧਿਕਾਰੀ ਦੀ ਨਿਯੁਕਤੀ ਹੀ ਇਸ ਅਹੁਦੇ ਤੇ ਕੀਤੀ ਜਾਣੀ ਚਾਹੀਦੀ ਹੈ। ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਪਹਿਲਾਂ ਚੰਡੀਗੜ੍ਹ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦਾ ਮੁੱਦਾ, ਬੀਬੀਐਮਬੀ ਦਾ ਮੁੱਦਾ ਤੇ ਹੁਣ ਇਹ ਮੁੱਦਾ।
ਦੇਖੋ, ਬਿਲਕੁਲ ਬੈਕ ਟੂ ਬੈਕ। ਅਸਲ ਦੇ ਵਿੱਚ ਜੇ ਅਸੀਂ ਪੰਜਾਬ ਦੀ ਸਿਆਸਤ ਦੇ ਲਿਹਾਜ਼ ਨਾਲ ਸਮਝੀਏ ਤਾਂ ਸਟੇਟ ਵਰਸਸ ਸੈਂਟਰ, ਇਹ ਸਥਿਤੀ ਜਿਹੜੀ ਪੈਦਾ ਹੋਈ ਹੈ, ਇਹ ਕਿਤੇ ਨਾ ਕਿਤੇ ਬੇਹੱਦ ਘਾਤਕ ਹੈ, ਬੇਹੱਦ ਨੁਕਸਾਨਦਾਇਕ ਹੈ, ਜਿਸ ਦਾ ਪੰਜਾਬ ਦੇ ਪੰਜਾਬ ਦੇ ਚਾਹੇ ਤੁਸੀਂ ਸਿਆਸੀ ਨਜ਼ਰੀਏ ਤੋਂ ਦੇਖ ਲਓ, ਚਾਹੇ ਤੁਸੀਂ ਪੰਜਾਬ ਦੇ ਸੁਭਾਅ ਦੇ ਨਜ਼ਰੀਏ ਤੋਂ ਦੇਖ ਲਓ, ਇਹ ਚੀਜ਼ਾਂ ਕਿਤੇ ਨਾ ਕਿਤੇ। ਔਰ ਸਵਾਲ ਇਹ ਵੀ ਚੁੱਕਿਆ ਕਿ ਫੈਡਰਲ ਢਾਂਚਾ ਜਿਹੜਾ ਜਿਹੜਾ ਫੈਡਰਲ ਸਿਸਟਮ ਬਣਿਆ, ਉਹਦੇ ਤੇ ਵੀ ਕਿਤੇ ਨਾ ਕਿਤੇ ਢਾਹ ਲੱਗਦੀ ਹੈ, ਕਿਉਂਕਿ ਦੇਖੋ ਇੱਕ ਤੋਂ ਬਾਅਦ ਇੱਕ ਫੈਸਲੇ। ਤੁਸੀਂ ਮੰਨਿਆ ਕਿ ਕਿਸੇ ਅਧਿਕਾਰੀ ਨੇ ਕਿਸੇ ਇੱਕ ਸਿਸਟਮ ਦੇ ਵਿੱਚ ਗੜਬੜ ਕਰਤੀ, ਜੇ ਬੀਬੀਐਮਬੀ ਦੇ ਵਿੱਚ ਮੰਨ ਲਓ ਕੋਈ ਮਜਬੂਰੀ ਦੱਸਦਿਆ ਕੁਝ ਕਰ ਲਿਆ, ਚਲੋ ਮੰਨ ਲਓ। ਉਸ ਤੋਂ ਯੂਨੀਵਰਸਿਟੀ ਦਾ ਮਸਲਾ ਆ ਗਿਆ, ਸੈਨੇਟ ਦਾ ਤੁਸੀਂ ਲਗਾਤਾਰ ਦੇਖ ਰਹੇ ਹੋ, ਵੀਸੀ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਉੱਠਦੇ ਸੀ, ਤੁਸੀਂ ਬੈਕ ਟੂ ਬੈਕ ਜੇ ਤੁਸੀਂ ਸਾਰੇ ਚੰਡੀਗੜ੍ਹ ਵਾਲਾ ਮਸਲਾ ਦੇਖ ਲਓ, ਖੇਤੀ ਕਾਨੂੰਨਾਂ ਦਾ ਮਸਲਾ ਦੇਖ ਲਓ, ਤੇ ਬੈਕ ਟੂ ਬੈਕ ਪੰਜਾਬ ਦੇ ਨਾਲ ਟਸਲ ਵਾਲੀ ਸਥਿਤੀ ਪੈਦਾ ਜਿਹੜੀ ਹੋਈ ਆ ਉਹ ਵੱਧਦੀ ਜਾ ਰਹੀ ਹੈ, ਔਰ ਦੋਨਾਂ ਧਿਰਾਂ ਦੇ ਵਿੱਚ ਜਿਹੜੀ ਤਕਰਾਰ ਹੈ ਉਹਦਾ ਖਮਿਆਜਾ ਸੂਬੇ ਨੂੰ ਭੁਗਤਣਾ ਪੈ ਰਿਹਾ।
ਹੂੰ
ਔਰ ਇਹੀ ਕਾਰਨ ਹੈ ਕਿ ਹੁਣ ਜਿਹੜਾ ਇਹ ਨਵਾਂ ਸਟੈਪ ਚੱਕਿਆ ਕੇਂਦਰ ਨੇ F C I ਦਾ, ਦੇਖੋ ਮੁੱਖ ਮੰਤਰੀ ਨੇ ਸਾਫ਼ ਤੌਰ ਤੇ ਜਿਹੜੇ ਹਵਾਲੇ ਦਿੱਤੇ ਨੇ, ਬਿਲਕੁਲ ਵਾਜਬ ਹਵਾਲੇ ਨੇ ਕਿ ਇਹ ਚੀਜ਼ਾਂ ਜਿਹੜੀਆਂ ਜਿਹੜੀ ਪੰਜਾਬ ਸਟੇਟ ਹੈ, ਜਿਹੜਾ ਇਹਦਾ ਸਿਸਟਮ ਬਣਿਆ ਹੋਇਆ, ਜਿਹੜਾ ਢਾਂਚਾ ਬਣਿਆ ਹੋਇਆ, ਉਸ ਢਾਂਚੇ ਤੋਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਇਹੀ ਉਹਦੇ ਵਿੱਚ ਡਿਮਾਂਡ ਰੱਖੀ ਗਈ ਹੈ।
ਹੂੰ
ਪਹਿਲਾਂ ਪ੍ਰਹਲਾਦ ਜੋਸ਼ੀ ਦੇ ਸੰਬੰਧਿਤ ਮਹਿਕਮੇ ਦੇ ਮੰਤਰੀ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ, ਉਹ ਪਰ ਬਾਵਜੂਦ ਉਸਦੇ ਨਿਯੁਕਤੀ ਕਰ ਦਿੱਤੀ ਗਈ। ਹੁਣ ਅਮਿਤ ਸ਼ਾਹ ਨੂੰ ਲਿਖਿਆ ਗਿਆ ਕੇਂਦਰੀ ਗ੍ਰਹਿ ਮੰਤਰੀ ਨੇ। ਤੇ ਕਿਤੇ ਨਾ ਕਿਤੇ ਦੇਖੋ ਪਾਰਟੀ ਕੋਈ ਵੀ ਹੋਵੇ, ਪੰਜਾਬ ਸੱਤਾ ਧਿਰ ਕੋਈ ਹੋਵੇ, ਕੇਂਦਰ ਦੇ ਵਿੱਚ ਕੋਈ ਹੋਵੇ, ਪਰ ਜੋ ਫੈਡਰਲ ਸਿਸਟਮ ਬਣਾਇਆ ਗਿਆ, ਦੇਖੋ ਵੱਖ-ਵੱਖ ਰਾਜਾਂ ਨੂੰ, ਵੱਖ-ਵੱਖ ਰਾਜਾਂ ਦੇ ਰਾਜਾਂ ਨੂੰ ਇਕੱਠਾ ਕਰਕੇ ਦੇਸ਼ ਬਣਾਇਆ ਗਿਆ, ਉਸ ਦਾ ਇੱਕ ਢਾਂਚਾ ਬਣਾਇਆ ਗਿਆ, ਉਸ ਦਾ ਇੱਕ ਫੈਡਰਲ ਸਿਸਟਮ ਤਿਆਰ ਕੀਤਾ ਗਿਆ, ਸੂਬਿਆਂ ਦੇ ਆਪਣੇ ਅਧਿਕਾਰ ਦਿੱਤੇ ਗਏ, ਕੇਂਦਰ ਨੂੰ ਆਪਣੇ ਅਧਿਕਾਰ ਦਿੱਤੇ ਗਏ, ਪਰ ਹੁਣ ਕਿਤੇ ਨਾ ਕਿਤੇ ਸੈਂਟਰਲਾਈਜ਼ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ।
ਹੂੰ ਹੂੰ
ਤੁਸੀਂ ਪੰਜਾਬ ਇੰਡੀਆ ਦੇ ਨਾਲ ਤੁਸੀਂ ਕਈ ਜਿਹੜੇ ਸਰਬਜੀਤ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇੱਕ ਵਾਰੀ ਉਦਾਹਰਨ ਦਿੱਤੀ ਸੀ ਕਿ ਤੁਸੀਂ ਅਮਰੀਕਾ ਨਾਲ ਤੁਲਨਾ ਕਰ ਲਓ, ਅਮਰੀਕਾ ਦੇ ਵਿੱਚ ਫੈਡਰਲ ਸਿਸਟਮ ਤੁਸੀਂ ਦੇਖੋ ਕਿੰਨਾ ਮਜ਼ਬੂਤ ਆ, ਉੱਥੇ ਸੂਬਿਆਂ ਨੂੰ ਆਪਣੇ ਵੱਖਰੇ ਕਾਨੂੰਨ ਬਣਾਉਣ ਦਾ ਅਧਿਕਾਰ ਹੈ, ਕੇਂਦਰ ਕੋਈ ਫੈਸਲਾ ਲੈਂਦਾ ਤਾਂ ਉਹ ਅਮਰੀਕਾ ਦੇ ਸੂਬੇ ਉਸ ਨੂੰ ਨਕਾਰ ਦਿੰਦੇ ਨੇ।
ਹੂੰ ਹੂੰ
ਯੂਨਾਈਟਿਡ ਸਟੇਟਸ ਆਫ ਅਮਰੀਕਾ, ਤਾਂ ਉਹਨਾਂ ਨੇ ਇੱਕ ਵੱਡੀ ਗੱਲ ਕਹੀ ਸੀ ਕਿ ਯੂਨਾਈਟਿਡ ਸਟੇਟਸ ਆਫ ਇੰਡੀਆ ਕਿਉਂ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਵੱਖਰੇ ਵੱਖਰੇ ਰਾਜਾਂ ਤੋਂ ਇਹ ਚੀਜ਼ ਬਣੀ।
ਹੂੰ
ਇਸ ਕਰਕੇ ਇਹੀ ਕਾਰਨ ਹੈ ਕਿ ਜੇ ਵੱਖਰੇ ਵੱਖਰੇ ਰਾਜਾਂ ਨੂੰ ਇਕੱਠੇ ਕਰਕੇ ਇੱਕ ਬਹੁਤ ਸੋਹਣਾ ਖੂਬਸੂਰਤ ਦੇਸ਼ ਬਣਾਇਆ ਗਿਆ ਤਾਂ ਉਹਦਾ ਜਿਹੜਾ ਫੈਡਰਲ ਸਿਸਟਮ ਹੈ ਉਸ ਨੂੰ ਭੰਗ ਨਾ ਹੋਣ ਦਿੱਤਾ ਜਾਵੇ।
ਹੂੰ ਹੂੰ
ਅਧਿਕਾਰ ਜਿਹੜੇ ਨੇ ਸੂਬੇ ਦੇ ਆਪਣੇ ਨੇ, ਕੇਂਦਰ ਦੇ ਆਪਣੇ ਨੇ, ਔਰ ਜਿਹੜੀਆਂ ਚੀਜ਼ਾਂ ਇਸ ਤੋਂ ਪਹਿਲਾਂ ਡਿਵਾਈਡ ਕੀਤੀਆਂ ਨੇ, ਕਿੱਥੇ ਕਿਹਦਾ ਅਫਸਰ ਹੋਊਗਾ, ਕਿੱਥੇ ਸਟੇਟ ਦਾ ਹੋਊਗਾ, ਕਿੱਥੇ ਸੈਂਟਰ ਦਾ ਹੋਊਗਾ, ਚੰਡੀਗੜ੍ਹ 'ਚ ਚਾਲੀ ਸੱਠ ਦੀ ਰੇਸ਼ੋ ਰੱਖੀ ਗਈ, ਅਧਿਕਾਰ, ਰਾਜਧਾਨੀ ਦਾ ਮਸਲਾ, ਯੂਨੀਵਰਸਿਟੀਆਂ ਦੇ ਮਸਲੇ, ਇਸ ਕਰਕੇ ਇਹ ਜਿਹੜੀ ਤਕਰਾਰ ਹੈ ਇਹਦਾ ਵਧਣਾ ਕਿਤੇ ਨਾ ਕਿਤੇ ਸਾਡੇ ਸਿਆਸੀ ਢਾਂਚੇ, ਸਾਡੇ ਫੈਡਰਲ ਸਿਸਟਮ ਦੇ ਲਈ ਕੋਈ ਬਹੁਤਾ ਚੰਗਾ ਸੁਨੇਹਾ ਨਹੀਂ ਹੈ।
ਹੂੰ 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 ਹੂੰ
ਇਸੇ ਤੇ ਇਤਰਾਜ਼ ਮੁੱਖ ਮੰਤਰੀ ਨੇ ਚੁੱਕਿਆ। ਹੁਣ ਦੇਖਦੇ ਹਾਂ ਜੀ ਕੇਂਦਰ ਇਸ ਤੇ ਕੀ ਫੈਸਲਾ ਕਰਦਾ ਜੀ।
ਨਪਿੰਦਰ, ਕੀ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਵੀ ਇਸ ਪਾਰਟਿਕੂਲਰ ਇਸ਼ੂ ਤੇ ਸਿਆਸੀ ਘਮਸਾਨ ਮਚ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਿਸ ਤਰੀਕੇ ਨਾਲ ਵਿਰੋਧ ਪੰਜਾਬ ਦੇ ਵੱਲੋਂ ਕੀਤਾ ਗਿਆ ਸੀ ਵੱਖ-ਵੱਖ ਇਸ਼ੂਜ਼ ਤੇ?
ਦੇਖੋ ਇਹ ਤਾਂ ਜ਼ਾਹਿਰ ਜੀ ਗੱਲ ਹੈ ਜੀ, ਜਦੋਂ ਇਸ ਤਰ੍ਹਾਂ ਦਾ ਮਸਲਾ, ਇੰਨਾ ਵੱਡਾ ਮਸਲਾ ਉੱਠਿਆ, ਜਦੋਂ ਸੀਐਮ ਨੇ ਚਿੱਠੀ ਤੱਕ ਲਿਖੀ ਹੈ, ਤਾਂ ਚਾਹੇ ਤੁਸੀਂ, ਮੈਂ ਵੀ ਦਾਅਵਾ ਕਰਦਾ ਕਿ ਚਾਹੇ ਪੰਜਾਬ ਬੀਜੇਪੀ ਕਿਉਂ ਨਾ ਹੋਵੇ, ਪੰਜਾਬ ਬੀਜੇਪੀ ਵੀ ਪੰਜਾਬ ਦੇ ਹੱਕ ਦੇ ਵਿੱਚ ਬਿਆਨ ਦਿੰਦੀ ਨਜ਼ਰ ਆਏਗੀ।
ਹੂੰ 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 ਹੂੰ
ਪਰ ਕਹਾਣੀ ਇੱਥੇ ਆ ਕੇ ਨਿਬੜ ਪੈਂਦੀ ਹੈ ਕਿ ਜੇ ਤੁਸੀਂ ਪੰਜਾਬ ਬੀਜੇਪੀ ਦੀ ਲੈ ਲਈਏ, ਜੇ ਪੰਜਾਬ ਦੇ ਵਿੱਚ ਸਿਆਸਤ ਕਰਨੀ ਹੈ ਤਾਂ ਪੰਜਾਬ ਬੀਜੇਪੀ ਇਹਨਾਂ ਮਸਲਿਆਂ ਨੂੰ ਪਹਿਲਾਂ ਹੀ ਕੇਂਦਰ ਦੇ ਸਾਹਮਣੇ ਕਿਉਂ ਨਹੀਂ ਚੁੱਕਦੀ? ਇੱਕ ਤੋਂ ਬਾਅਦ ਇੱਕ, ਜੇ ਤੁਸੀਂ ਇੱਕ, ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਮਾਮਲੇ ਦੇ ਵਿੱਚ ਤੁਸੀਂ ਗਲਤੀ ਕਰ ਦਿੱਤੀ, ਮੰਨ ਲਿਆ ਜਾ ਸਕਦਾ, ਪਰ ਬੈਕ ਟੂ ਬੈਕ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਹੋ ਤਾਂ ਤੁਸੀਂ ਦੂਜੇ ਪਾਸੇ ਤੁਹਾਡੀ ਪੰਜਾਬ ਲੀਡਰਸ਼ਿਪ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਮਜ਼ਬੂਤੀ ਦੇ ਨਾਲ ਆਵਾਂਗੇ, ਤਾਂ ਜੇ ਤੁਸੀਂ ਪੰਜਾਬ ਦੇ ਵਿੱਚ ਮਜ਼ਬੂਤੀ ਦੇ ਨਾਲ ਆਉਣ ਦਾ ਸੁਪਨਾ ਦੇਖਿਆ ਹੈ ਤਾਂ ਫਿਰ ਤੁਸੀਂ ਪੰਜਾਬ ਦੇ ਨਾਲ ਹੀ ਤਕਰਾਰ ਵਾਲੀ ਸਥਿਤੀ ਪੈਦਾ ਕਰ ਰਹੇ ਹੋ, ਕਿਉਂਕਿ ਇਹ ਆਮ ਆਦਮੀ ਪਾਰਟੀ ਜਾਂ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਹਮਲਾ ਨਹੀਂ ਕਹਿ ਸਕਦੇ, ਉਹਨਾਂ ਦੇ ਨਾਲ ਤਕਰਾਰ ਨਹੀਂ ਕਹਿ ਸਕਦੇ, ਰੌਲਾ ਤਾਂ ਸੂਬੇ ਦੇ ਅਧਿਕਾਰਾਂ ਦਾ।
ਹੂੰ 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 ਹੂੰ
ਤੁਸੀਂ ਕਿਸੇ ਇੱਕ ਪੋਲੀਟੀਕਲ ਜਮਾਤ ਦੇ ਨਾਲ ਜੇ ਤੁਹਾਡਾ ਤਕਰਾਰ ਆ, ਤੁਹਾਡੀ ਨਹੀਂ ਬਣਦੀ, ਤਾਂ ਉਹਦਾ ਖਮਿਆਜ਼ਾ ਸੂਬਾ ਨਹੀਂ ਭੁਗਤ ਸਕਦਾ।
ਹੂੰ
ਸੱਤਾ ਆਉਂਦੀ ਜਾਂਦੀ ਰਹਿੰਦੀ ਹੈ, ਅੱਜ ਆਮ ਆਦਮੀ ਪਾਰਟੀ ਦੀ ਹੈ, ਕੱਲ੍ਹ ਕਿਸੇ ਹੋਰ ਦੀ ਹੋ ਸਕਦੀ ਹੈ, ਪਰਸੋਂ ਕਿਸੇ ਹੋਰ ਦੀ ਹੋ ਸਕਦੀ ਹੈ।
ਤੁਸੀਂ ਪਹਿਲਾਂ ਕਾਂਗਰਸ ਸੀ, ਅਕਾਲੀ ਦਲ ਸੀ, ਮੁੱਖ ਮੰਤਰੀ ਬਦਲ ਗਏ, ਉਹ ਚੀਜ਼ਾਂ ਸੱਤਾ ਧਿਰ ਜਿਹੜੀ ਆ ਉਹ ਟੈਂਪਰੇਰੀ ਆ, ਬਦਲਦੀ ਰਹਿੰਦੀ ਹੈ, ਪਰ ਇੱਥੋਂ ਦੇ ਲੋਕਾਂ ਦਾ ਸੁਭਾਅ, ਇੱਥੋਂ ਦੇ ਲੋਕਾਂ ਦਾ ਜਿਹੜੇ ਅਧਿਕਾਰ ਨੇ, ਉਹਨਾਂ ਦੇ ਨਾਲ ਧੱਕਾ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਸ਼ਾਇਦ ਇਸ ਨੂੰ ਕੋਈ ਬਰਦਾਸ਼ਤ ਕਰੇਗਾ।
ਹੂੰ
ਤੁਸੀਂ ਦੇਖੋ, ਇਸ ਪੂਰੇ ਮਸਲੇ ਤੇ ਆਉਣ ਵਾਲੇ ਦਿਨ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਲੈਵਲ ਤੇ ਕੇਂਦਰ ਨੂੰ ਹੋ ਸਕਦਾ ਫਿਰ ਝੁਕਣਾ ਪੈ ਜੇ। ਜੀ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ F C I ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਹੁਣ ਗਰਮਾ ਗਿਆ ਹੈ। ਸੀਐਮ ਭਗਵੰਤ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਹ ਚਿੱਠੀ ਲਿਖੀ ਹੈ ਕਿ ਬਾਹਰੀ ਅਧਿਕਾਰੀ ਪੰਜਾਬ ਦੇ ਹਾਲਾਤ ਦੀ ਜਾਣਕਾਰੀ ਨਹੀਂ ਦੇ ਸਕਦਾ, ਉਸ ਦੀ ਜੋ ਜੀਓਗ੍ਰਾਫੀਕਲ ਕੰਡੀਸ਼ਨ ਹੈ ਉਸ ਬਾਰੇ ਠੀਕ ਤਰੀਕੇ ਦੇ ਨਾਲ ਬਾਹਰੀ ਸੂਬੇ ਦਾ ਬਾਹਰੀ ਸੂਬੇ ਦਾ ਕੋਈ ਵੀ ਕੈਡਰ ਦਾ ਅਧਿਕਾਰੀ, ਆਈਏਐਸ ਅਧਿਕਾਰੀ ਸੂਬੇ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਜਾਣ ਸਕਦਾ। ਇਸ ਕਰਕੇ ਪੰਜਾਬ ਕੈਡਰ ਦੇ ਆਈਏਐਸ ਅਧਿਕਾਰੀ ਦੀ ਨਿਯੁਕਤੀ ਇਸ ਜੋ ਅਹੁਦੇ ਤੇ ਕੀਤੀ ਜਾਏ। ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਹੈ ਅਮਿਤ ਸ਼ਾਹ ਦੇ ਵੱਲੋਂ। ਇਹ ਚਿੱਠੀ ਮੇਰੇ ਹੱਥ 'ਚ ਹੈ। ਚਿੱਠੀ 'ਚ ਕੀ ਕੁਝ ਸੀਐਮ ਭਗਵੰਤ ਮਾਨ ਦੇ ਵੱਲੋਂ ਲਿਖਿਆ ਗਿਆ ਹੈ ਉਸ ਦਾ ਮੈਂ ਜ਼ਿਕਰ ਕਰਾਂਗੀ। ਪੰਜਾਬ ਹਮੇਸ਼ਾ ਰਾਸ਼ਟਰ ਦੀ ਰਾਈਟ ਹੈਂਡ ਬਣ ਕੇ ਖੜਿਆ ਹੈ, ਜਿਸ 'ਚ ਭਾਰਤ ਦੀਆਂ ਸੀਮਾਵਾਂ ਦੀ ਰੱਖਿਆ ਦੀ ਤੇ ਰਾਸ਼ਟਰ ਏਕਤਾ, ਸ਼ਕਤੀ ਤੇ ਖਾਦ ਸੁਰੱਖਿਆ ਤੇ ਇਸ ਦੇ ਲਈ ਬਹੁਤ ਮਹੱਤਵਪੂਰਨ ਇੰਪੋਰਟੈਂਟ ਜੋ ਯੋਗਦਾਨ ਹੈ ਉਹ ਪਾਇਆ ਗਿਆ ਹੈ। ਪੰਜਾਬ ਦੇ ਲੋਕਾਂ ਨੇ ਹਰ ਵਾਰ ਸਾਹਸ ਤੇ ਦੇਸ਼ ਭਗਤੀ ਦਾ ਪਰਿਚੈ ਦਿੱਤਾ ਹੈ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਚਿੱਠੀ 'ਚ ਕੀਤਾ ਗਿਆ। ਚਾਹੇ ਉਹ ਵਾਰ ਹੋਏ ਜਾਂ ਹੋਰ ਕੋਈ ਵੀ ਸਥਿਤੀ ਹੋਏ ਤੇ ਉਸ ਦੇ ਨਾਲ ਪੰਜਾਬ ਦੇਸ਼ ਦੇ ਨਾਲ ਖੜ ਕੇ ਪੂਰੀ ਤਰੀਕੇ ਨਾਲ ਨਜਿੱਠਿਆ ਹੈ। ਹਾਲ ਹੀ 'ਚ ਹੋਏ ਆਪਰੇਸ਼ਨ ਬਲੂ ਸਟਾਰ ਦਾ ਜ਼ਿਕਰ ਵੀ ਇਸ ਚਿੱਠੀ 'ਚ ਕੀਤਾ ਗਿਆ ਹੈ ਕਿ ਆਪਰੇਸ਼ਨ ਬਲੂ ਸਟਾਰ 'ਚ ਪੰਜਾਬ ਦੇ ਲੋਕਾਂ ਨੇ, ਸੁਰੱਖਿਆ ਬਲਾਂ ਨੇ ਰਾਸ਼ਟਰ ਸੇਵਾ ਦੇ ਪ੍ਰਤੀ ਇੱਕ ਵਾਰ ਮੁੜ ਤੋਂ ਦ੍ਰਿੜਤਾ ਆਪਣੀ ਦਿਖਾਈ ਸੀ, ਯੋਗਦਾਨ ਦਿਖਾਇਆ ਸੀ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਜੋ ਹਾਲ ਫਿਲਹਾਲ 'ਚ ਪੰਜਾਬ ਨੇ ਹੜ੍ਹਾਂ ਦੀ ਸਥਿਤੀ ਨੂੰ ਨਜਿੱਠਿਆ ਹੈ ਉਸ ਬਾਰੇ ਵੀ ਇਸ ਚਿੱਠੀ 'ਚ ਜ਼ਿਕਰ ਹੈ ਕਿ ਹਾਲੀਆ 'ਚ ਜੋ ਹੜ੍ਹਾਂ ਦੇ ਦੌਰਾਨ ਪੰਜਾਬ ਨੇ ਬੇਹੱਦ ਹੀ ਔਖੇ ਸਮੇਂ 'ਚ ਉਸ ਪੂਰੇ ਕੰਡੀਸ਼ਨ ਨੂੰ ਹੰਡਾਇਆ ਹੈ, ਲੇਕਿਨ ਇਹਨਾਂ ਲੋਕਾਂ ਦੀ ਦ੍ਰਿੜਤਾ, ਯਾਨੀ ਕਿ ਜੋ ਲੋਕ ਨੇ ਪੰਜਾਬ ਦੇ, ਕਿਸ ਤਰੀਕੇ ਨਾਲ ਇਸ ਸਥਿਤੀ ਤੋਂ ਵੀ ਉਹਨਾਂ ਦੇ ਵੱਲੋਂ ਨਜਿੱਠਿਆ ਗਿਆ, ਇਸ ਗੱਲ ਦਾ ਜ਼ਿਕਰ ਇਸ ਲੈਟਰ 'ਚ ਕੀਤਾ ਗਿਆ ਹੈ। ਤੇ ਇਸ ਵਿਚਾਲੇ ਵਿਸ਼ੇਸ਼ ਕਰ ਕਿਸਾਨ ਅੰਦੋਲਨ ਦਾ ਜ਼ਿਕਰ ਕੀਤਾ ਗਿਆ ਹੈ ਕਿ ਕਿਸਾਨ ਅੰਦੋਲਨ 'ਚ ਕਿਸ ਤਰੀਕੇ ਨਾਲ ਜੋ ਕਿਸਾਨ ਸੀ ਦਿੱਲੀ ਦੀ ਬਰੂਹਾਂ ਤੇ ਗਏ ਤੇ ਤਿੰਨ ਕਾਲੇ ਖੇਤੀ ਕਾਨੂੰਨ ਜੋ ਰੱਦ ਕਰਾਉਣ ਤੋਂ ਬਾਅਦ ਵਾਪਸ ਉਹ ਪਰਤੇ ਸੀ। ਤੇ ਇਸ 'ਚ F C I Punjab ਖੇਤਰ ਦੇ ਨਿਯੁਕਤੀ ਨਾਲ ਸੰਬੰਧਿਤ ਅੱਗੇ ਉਹ ਜ਼ਿਕਰ ਕਰ ਰਹੇ ਨੇ ਕਿ ਇਹੋ ਜਿਹੀਆਂ ਘਟਨਾਵਾਂ ਵਿਚਲਿਤ ਸਾਨੂੰ ਕਰਦੀਆਂ ਨੇ, ਚਿੰਤਾ 'ਚ ਸਾਨੂੰ ਪਾਉਂਦੀਆਂ ਨੇ, ਕਿਉਂਕਿ F C I ਦੀ ਸਥਾਪਨਾ ਤੋਂ ਪਹਿਲਾਂ ਦਾ ਇਹ ਸ਼ੁਰੂ ਤੋਂ ਇੱਕ ਕੰਡੀਸ਼ਨ ਰਹੀ ਹੈ ਕਿ ਪੰਜਾਬ ਕੈਡਰ ਦੇ ਆਈਏਐਸ ਅਧਿਕਾਰੀ ਨੂੰ ਹੀ ਜੀਐਮ ਜਨਰਲ ਮੈਨੇਜਰ ਨਿਯੁਕਤ ਕੀਤਾ ਜਾਏਗਾ ਪੰਜਾਬ ਤੇ ਚੰਡੀਗੜ੍ਹ ਦਾ। ਤੇ ਇਸ ਦੇ ਪਿੱਛੇ ਇੱਕ ਕਾਰਨ ਹੈ ਕਿ ਕਿਸ ਤਰੀਕੇ ਨਾਲ ਪੰਜਾਬ 'ਚ ਜੋ F C I ਦਾ ਕਾਰਜਭਾਰ ਸੰਭਾਲਦਾ ਹੈ ਤੇ ਉਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਕੈਡਰ ਦੇ ਅਧਿਕਾਰੀ ਨੂੰ ਪਤਾ ਹੁੰਦਾ ਹੈ ਕਿ ਖਰੀਦ ਕਿੱਦਾਂ ਕਰਨੀ ਹੈ, ਭੰਡਾਰਨ ਦਾ ਕੀ ਕੁਝ ਉੱਥੇ ਰਹਿੰਦਾ ਹੈ, ਪ੍ਰਬੰਧ, ਵਿਤਰਨ ਪ੍ਰਣਾਲੀ ਤੇ ਵਾਸਤੇ ਇਹ ਅਨੁਭਵ ਰੱਖਦੇ ਨੇ। ਯਾਨੀ ਕਿ ਜੋ ਪੰਜਾਬ ਕੈਡਰ ਦਾ ਆਈਏਐਸ ਅਧਿਕਾਰੀ ਹੈ ਉਸ ਨੂੰ ਪੂਰੀ ਤਰੀਕੇ ਨਾਲ ਐਕਸਪੀਰੀਅੰਸ ਹੁੰਦਾ ਹੈ ਕਿ ਪੰਜਾਬ 'ਚ ਕਿਹੋ ਜਿਹੇ ਹਾਲਾਤ ਨੇ ਤੇ ਕਿਸ ਤਰੀਕੇ ਦੇ ਨਾਲ ਜੀਓਗ੍ਰਾਫੀਕਲ ਕੰਡੀਸ਼ਨਸ ਦਾ ਵੀ ਉਹਨਾਂ ਨੇ ਇਸ ਲੈਟਰ 'ਚ ਜ਼ਿਕਰ ਕੀਤਾ ਹੈ। ਪੰਜਾਬ ਕੈਡਰ ਦੇ ਆਈਏਐਸ ਅਧਿਕਾਰੀ ਦਾ ਇੱਕ ਪੈਨਲ ਜੋ ਵਿਚਾਰ ਦੇ ਲਈ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ, ਪਰ ਪਹਿਲੇ ਪੈਨਲ ਨੂੰ ਅਸੈਪਟ ਨਹੀਂ ਕੀਤਾ ਗਿਆ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਨੇ ਇਸ ਚਿੱਠੀ 'ਚ ਕੀਤਾ ਹੈ, ਜਿਸ ਤੋਂ ਬਾਅਦ ਇਹ ਪੈਨਲ ਨੂੰ ਵਾਪਸ ਮੋੜ ਦਿੱਤਾ ਗਿਆ। ਕਿੰਤੂ ਹੁਣ ਉਹਨਾਂ ਨੇ ਕਿਹਾ ਹੈ ਕਿ ਮੈਂ ਇਸ ਬਾਬਤ ਇੱਕ ਲੈਟਰ ਲਿਖ ਰਿਹਾ ਹਾਂ ਤੇ ਇਹ ਅਪੀਲ ਉਹਨਾਂ ਨੂੰ ਕਰ ਰਿਹਾ ਹਾਂ ਕਿ ਤੇ ਆਈਏਐਸ ਕੈਡਰ ਦਾ ਅਧਿਕਾਰੀ ਜੋ ਕਿ ਪੰਜਾਬ ਨਾਲ ਰਿਲੇਟਡ ਹੈ, ਉਹੀ ਇਸ ਪਾਰਟਿਕੂਲਰ ਅਹੁਦੇ ਤੇ ਉਸ ਨੂੰ ਲਗਾਇਆ ਜਾਏ। ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਜੋ ਸਰਕਾਰੀ ਪੱਤਰ ਇਸ ਚਿੰਤਾ ਵਿਅਕਤ ਕਰਦਾ ਹੈ ਕਿ ਕਿਸ ਤਰੀਕੇ ਨਾਲ ਇਹ ਜੋ ਲੰਬੀ ਪਰੰਪਰਾ ਚੱਲੀ ਆ ਰਹੀ ਹੈ ਤੇ ਉਸ ਨੂੰ ਕਿਤੇ ਨਾ ਕਿਤੇ ਵਿੱਚ ਰੋਕਿਆ ਜਾ ਰਿਹਾ ਹੈ, ਕਿਸ ਤਰੀਕੇ ਨਾਲ ਬਾਹਰਲੀ ਸੂਬੇ ਦੇ ਜੋ ਕੇਡਰ ਹੈ F C I ਅਧਿਕਾਰੀ ਨੂੰ ਤੇ ਇਸ ਸਭ ਦੇ ਚਲਦੇ ਉਹਨਾਂ ਨੂੰ F C I ਦਾ ਜਨਰਲ ਮੈਨੇਜਰ ਨਿਯੁਕਤ ਕਰਨ ਦੀ ਇਹ ਪੂਰਾ ਪ੍ਰਕਿਰਿਆ ਕੀਤੀ ਜਾਏ। ਦੇਖਣਾ ਹੋਏਗਾ ਕਿ ਇਸ ਲੈਟਰ ਤੇ ਕੀ ਕੁਝ ਪ੍ਰਤੀਕਰਮ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਆਂਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜੇ ਮੈਂ ਜ਼ਿਕਰ ਕਰਾਂ ਤੇ ਕਾਫੀ ਮੁੱਦੇ ਪੰਜਾਬ ਦੇ ਰਹੇ ਨੇ, ਚਾਹੇ ਉਹ ਬੀਬੀਐਮਬੀ ਦਾ ਮੁੱਦਾ ਰਿਹਾ ਹੋਵੇ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਰਿਹਾ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਰਿਹਾ ਹੁੰਦਾ। ਕਿਸ ਤਰੀਕੇ ਨਾਲ ਇਹਨਾਂ ਪਾਰਟਿਕੂਲਰ ਇਸ਼ੂਜ਼ ਲੈ ਕੇ ਪੰਜਾਬ ਦੀ ਸਿਆਸਤ ਸਾਨੂੰ ਉਬਾਲੇ ਖਾਂਦੀ ਹੋਈ ਵਿਖਾਈ ਦਿੰਦੀ ਸੀ ਤੇ ਹੁਣ ਇਹ ਨਵਾਂ ਇਸ਼ੂ ਕ੍ਰੀਏਟ ਹੋ ਗਿਆ ਹੈ, ਕਿਉਂਕਿ F C I ਦਾ ਜਨਰਲ ਮੈਨੇਜਰ ਇਹ ਪੂਰੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਹਾਲਾਂਕਿ ਬਾਹਰਲੇ ਕੈਡਰ ਦਾ ਜੋ ਆਈਏਐਸ ਅਧਿਕਾਰੀ ਹੈ ਉਹ F C I ਦੀ ਜਨਰਲ ਮੈਨੇਜਰ ਅਹੁਦੇ ਤੇ ਤੈਨਾਤ ਕਰਨ ਦੀ ਤਿਆਰੀ 'ਚ ਹੈ ਕੇਂਦਰ ਸਰਕਾਰ, ਜਿਸ ਤੇ ਤਿੱਖਾ ਪ੍ਰਤੀਕਰਮ ਸੀਐਮ ਭਗਵੰਤ ਮਾਨ ਦੇ ਵੱਲੋਂ ਪ੍ਰਗਟਾਇਆ ਗਿਆ। ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬਿਕਰਮਜੀਤ ਸਿੰਘ ਪਾਸੀ ਫੋਨ ਲਾਈਨ ਤੇ ਜੁੜੇ ਨੇ। ਸਰ, ਸਵਾਗਤ ਤੁਹਾਡਾ News18 punjab ਤੇ। ਪਹਿਲਾ ਪੰਜਾਬ ਯੂਨੀਵਰਸਿਟੀ ਦਾ ਇਸ਼ੂ, ਚੰਡੀਗੜ੍ਹ ਦਾ ਇਸ਼ੂ, ਬੀਬੀਐਮਬੀ ਦਾ ਇਸ਼ੂ ਤੇ ਹੁਣ ਇਹ F C I ਦਾ ਇਸ਼ੂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਤੁਹਾਡੇ ਦਰਸ਼ਕਾਂ ਨੂੰ। ਬਿਲਕੁਲ ਮਾਨ ਸਾਹਿਬ ਨੇ ਚਿੱਠੀ ਦੇ ਵਿੱਚ ਇੱਕ ਗੱਲ ਕਲੀਅਰ ਕੀਤੀ ਹੈ, ਪੰਜਾਬ ਦੇਸ਼ ਦਾ ਅਨਾਜ ਪੈਦਾ ਕਰਨ ਵਾਲਾ ਨੰਬਰ ਇੱਕ ਸੂਬਾ ਹੈ, ਦੇਸ਼ ਦੀ ਜ਼ਰੂਰਤਾਂ ਪੂਰੀਆਂ ਕਰਦਾ ਹੈ, ਤੇ ਅਗਰ ਪੰਜਾਬ ਕੈਡਰ ਦੇ ਆਈਏਐਸ ਆਫੀਸਰ ਨੂੰ ਜਨਰਲ ਮੈਨੇਜਰ ਲਗਾਇਆ ਜਾਂਦਾ, ਮਹਾਪ੍ਰਬੰਧਕ ਲਗਾਇਆ ਜਾਂਦਾ, ਤੇ ਬਹੁਤ ਸੀ ਜਿਹੜੀਆਂ ਸੌਖਾਵਾਂ ਪੈਦਾ ਹੋ ਜਾਂਦੀਆਂ, ਸੌਖਾ ਕੰਮ ਹੋ ਜਾਂਦਾ, ਕਿਉਂਕਿ ਦੇਖੋ ਇਹ ਕਿਸਾਨੀ ਨਾਲ ਜੁੜਿਆ, ਵਿਤਰਨ ਦਾ ਮਾਮਲਾ ਹੈ, ਖਰੀਦ ਦਾ ਮਾਮਲਾ ਹੈ, ਇਹਨੂੰ ਸੁਚਾਰੂ ਢੰਗ ਨਾਲ ਚਲਾਉਣਾ ਹੈ, ਤੇ ਉਹਦੇ ਲਈ ਪੰਜਾਬ ਕੈਡਰ ਦੇ ਪਹਿਲਾਂ ਵੀ ਆਈਏਐਸ ਆਫੀਸਰ ਲੱਗਦੇ ਰਹੇ ਹੈ, ਇੱਕ ਤਰ੍ਹਾਂ ਨਾਲ ਇਹ ਆਪਾਂ ਕਹਿ ਸਕਦੇ ਹਾਂ ਪ੍ਰਚਲਨ ਰਿਹਾ, ਤੇ ਇਸੇ ਦੇ ਤਹਿਤ ਬੜੇ ਟਾਈਮਲੀ ਪੰਜਾਬ ਸਰਕਾਰ ਨੇ ਪੈਨਲ ਭੇਜਿਆ ਸੀਗਾ, ਤੇ ਉਹ ਚਲੋ ਉਹਨਾਂ ਨੇ ਨਹੀਂ ਮੰਨਿਆ ਤੇ ਅਸੀਂ ਸੰਸ਼ੋਧਿਤ ਪੈਨਲ ਵੀ ਭੇਜਤਾ। ਮਾਨ ਸਾਹਿਬ ਨੇ ਚਿੱਠੀ 'ਚ ਇੱਕ ਗੱਲ ਦਾ ਜ਼ਿਕਰ ਕੀਤਾ ਔਰ ਇਹ ਬਹੁਤ ਜ਼ਰੂਰੀ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਹੀ ਅਗਰ ਆਈਏਐਸ ਕੈਡਰ ਦੇ ਆਫੀਸਰ ਸਾਡੇ ਉੱਥੇ ਮਹਾਪ੍ਰਬੰਧਕ ਲੱਗਦੇ ਆ, ਜਨਰਲ ਮੈਨੇਜਰ ਲੱਗਦੇ ਆ, ਤੇ ਉਹਦੇ ਨਾਲ ਸੁਚਾਰੂ ਰੂਪ ਨਾਲ ਕੰਮ ਹੋ ਸਕੇਗਾ।
ਹੂੰ
ਔਰ ਕੇਂਦਰ ਨੂੰ ਚਾਹੀਦਾ ਹੈ ਕਿ ਪੰਜਾਬ 'ਚ ਐਕਸਪੈਰੀਮੈਂਟ ਕਰਨਾ ਬੰਦ ਕਰ ਦੇ। ਬਾਹਰ ਦੇ ਕੈਡਰ ਦਾ ਅਗਰ ਆਈਏਐਸ ਆਫੀਸਰ ਇੱਥੇ ਪੰਜਾਬ ਦੀ ਇਸ ਐਫਸੀਆਈ ਦੇ ਵਿੱਚ ਲੱਗਦਾ ਤੇ ਉਹਦੇ ਨਾਲ ਕਈ ਜਿਹੜੀ ਹੈਗੀ ਅੜਚਨਾਂ ਪੈਦਾ ਹੁੰਦੀਆਂ, ਪਰ ਉਹਨੂੰ ਨਾ ਤਾਂ ਪੰਜਾਬ ਦੇ ਹਾਲਾਤ ਦਾ ਪਤਾ, ਨਾ ਪੰਜਾਬ ਦੇ ਗਰੀਨੀ ਜ਼ਮੀਨੀ ਸੱਚਾਈ ਦਾ ਪਤਾ, ਗਰਾਊਂਡ ਲੈਵਲ ਦਾ ਪਤਾ।
ਹੂੰ ਹੂੰ
ਸੋ ਕੇਂਦਰ ਨੂੰ ਜਿਹੜਾ ਹੈ ਜੀ ਫੈਡਰਲ ਢਾਂਚੇ ਦਾ ਸਨਮਾਨ ਕਰਨਾ ਚਾਹੀਦਾ। ਦੇਖੋ ਸਾਡਾ ਦੇਸ਼ ਨਾ ਵਿਭਿੰਨ ਅਲੱਗ-ਅਲੱਗ ਫੁੱਲਾਂ ਦਾ ਇੱਕ ਗੁਲਦਸਤਾ ਹੈ, ਜਿਸ ਚੋਂ ਪੰਜਾਬ ਇੱਕ ਗੁਲਾਬ ਦਾ ਫੁੱਲ ਹੈ ਜੋ ਮਹਿਕ ਵੀ ਦਿੰਦਾ ਹੈ, ਤੇ ਪੰਜਾਬ ਸਭ ਤੋਂ ਵੱਧ ਅਨਾਜ ਜਿਹੜਾ ਹੈ ਜੀ ਕੇਂਦਰ ਪੂਲ ਦੇ ਵਿੱਚ ਦਿੰਦਾ ਹੈ। ਸੋ ਕੇਂਦਰ ਨੂੰ ਇਹ ਫੈਡਰਲਿਜ਼ਮ ਨੂੰ ਜਿਹੜੀ ਚੋਟ ਪਹੁੰਚਾਉਣ ਵਾਲੀਆਂ ਗੱਲਾਂ ਲਗਾਤਾਰ ਪਤਾ ਨਹੀਂ ਕਿਉਂ ਕੇਂਦਰ ਕਰਦਾ ਆ ਰਿਹਾ, ਉਸ ਪਾਸੇ ਨਹੀਂ ਜਾਣਾ ਚਾਹੀਦਾ।
ਹੂੰ ਹੂੰ
ਕੇਂਦਰ ਲਗਾਤਾਰ ਇਦਾਂ ਦੀਆਂ ਸਾਜ਼ਿਸ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ। ਮਾਨ ਸਾਹਿਬ ਨੇ ਬੜੇ ਵਿਨਮਰ ਜਿਹੜੇ ਸ਼ਬਦਾਂ ਦੇ ਵਿੱਚ ਵੀ ਤੇ ਪੂਰੀ ਡਿਟੇਲ ਦੇ ਵਿੱਚ, ਜਿਹੜੀ ਸੱਚਾਈ ਔਰ ਸਖਤ ਸ਼ਬਦਾਂ ਦੇ ਵਿੱਚ ਵੀ ਆ, ਇਸ ਕਰਕੇ ਸਾਨੂੰ ਜ਼ਰੂਰੀ ਹੈ ਕਿ ਪੰਜਾਬ ਦੇ ਆਈਏਐਸ ਕੈਡਰ ਦੇ ਅਧਿਕਾਰੀ ਨੂੰ ਹੀ ਲਗਾਇਆ ਜਾਵੇ।
ਹੂੰ ਹੂੰ ਚਲੋ ਪਾਸੀ ਜੀ, ਤੁਸੀਂ ਸਾਡੇ ਨਾਲ ਜੁੜੇ ਹੋ। ਸਾਡੇ ਨਾਲ ਅਨਿਲ ਸਰੀਨ ਜੁੜੇ ਹੋਏ ਨੇ, ਬੀਜੇਪੀ ਦੇ ਆਗੂ ਨੇ। ਸਰ, ਸਵਾਗਤ ਤੁਹਾਡਾ News18 Punjab ਤੇ। FCI ਦਾ ਮੁੱਦਾ, ਕਿਉਂਕਿ ਸੀਐਮ ਭਗਵੰਤ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਕਿ ਕਿਉਂਕਿ ਕੇਂਦਰ ਦੇ ਵੱਲੋਂ ਬਾਹਰੀ ਸੂਬਿਆਂ ਦੇ ਆਈਏਐਸ ਕੈਡਰ ਦੇ ਅਧਿਕਾਰੀ ਨੂੰ ਪੰਜਾਬ ਚੰਡੀਗੜ੍ਹ ਦਾ FCI ਦਾ ਜੀਐਮ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤੇ ਪੰਜਾਬ ਬੀਜੇਪੀ ਦਾ ਕੀ ਕੁਝ ਸਟੈਂਡ ਹੈ?
ਦੇਖੋ, ਪੰਜਾਬ ਬੀਜੇਪੀ ਦਾ ਬੜਾ ਕਲੀਅਰ ਮੰਨਣਾ ਹੈਗਾ ਕਿ ਜਿੱਥੇ ਸਾਡੇ ਕੈਡਰ ਦੇ ਲੋਕ ਚੰਡੀਗੜ੍ਹ ਦੇ ਵਿੱਚ ਜਾਂ ਸਾਡੀਆਂ ਜਿਹੜੀਆਂ ਪੋਸਟਾਂ ਬਣਦੀਆਂ ਨੇ ਪੰਜਾਬ ਦੀਆਂ, ਉਹ ਪੰਜਾਬ ਨੂੰ ਹੋਣੀਆਂ ਚਾਹੀਦੀਆਂ ਨੇ।
ਹੂੰ
ਅਸੀਂ ਇਸ ਗੱਲ ਦਾ ਬਿਲਕੁਲ ਸਹਿਮਤ ਹੈਗੇ ਹਾਂ।
ਹੂੰ
ਔਰ ਜਿਵੇਂ ਮੈਂ ਹੁਣ ਸੁਣ ਰਿਹਾ ਸੀਗਾ
ਹੂੰ
ਕਿ ਅਸੀਂ ਪਹਿਲਾ ਪੈਨਲ ਭੇਜਿਆ, ਫਿਰ ਉਹ ਠੀਕ ਨਹੀਂ ਸੀਗਾ, ਅਸੀਂ ਸੋਧ ਕਰਕੇ ਭੇਜਿਆ, ਤੇ ਪ੍ਰੋਬਲਮਸ ਇੱਥੇ ਹੀ ਆਉਂਦੀਆਂ ਨੇ।
ਹੂੰ ਹੂੰ
ਅਸੀਂ ਦੇਖਦੇ ਹਾਂ ਕਿ ਵਿਭਿੰਨ ਥਾਵਾਂ ਦੇ ਉੱਤੇ, ਚਾਹੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਜਦੋਂ ਆਪਾਂ ਸੱਠ ਚਾਲੀ ਦੀ ਗੱਲ ਕਰਦੇ ਹਾਂ ਤੇ ਸਟੇਟ ਗਵਰਨਮੈਂਟ ਵੱਲੋਂ ਪੈਨਲ ਭੇਜਣ 'ਚ ਕਈ ਵਾਰੀ ਦੇਰੀ ਹੋ ਜਾਂਦੀ ਹੈ।
ਹੂੰ
ਉਸ ਕਰਕੇ ਫਿਰ ਜਿਹੜਾ ਹੁੰਦਾ ਹੈ ਕਿ ਕੋਈ ਕੋਈ ਵੀ ਕਿਉਂਕਿ ਇੱਕ ਟੈਨਿਓਰ ਦੀ ਪੋਸਟ ਹੁੰਦੀ ਹੈ, ਪੋਸਟ ਤੇ ਖਾਲੀ ਨਹੀਂ ਰੱਖੀ ਜਾ ਸਕਦੀ, ਤੇ ਸਟਾਪ ਗੈਪ ਅਰੇਂਜਮੈਂਟ ਦੇ ਵਿੱਚ ਫਿਰ ਜਿਹੜਾ ਹੈਗਾ ਵਾ ਯੂਟੀ ਕੈਡਰ ਦਾ ਜਾਂ ਦੂਸਰਾ ਕੋਈ ਆਫੀਸਰ ਅਪਾਇੰਟ ਹੋ ਜਾਂਦਾ ਹੈ।
ਹੂੰ ਹੂੰ ਹੂੰ
ਤੇ ਮੈਂ ਉਮੀਦ ਕਰਦਾ ਕਿ ਇਹਨਾਂ ਨੇ ਪੈਨਲ ਜਿਹੜਾ ਹੈਗਾ ਵਾ ਜੋ ਆਬਜੈਕਸ਼ਨ ਜੇ ਤੋਂ ਲੱਗੇ ਸੀਗੇ ਤੇ ਉਹਨਾਂ ਨੂੰ
ਤੁਸੀਂ ਕਹਿ ਰਹੇ ਹੋ ਕਿ ਪੈਨਲ ਭੇਜਣ 'ਚ ਦੇਰੀ ਹੋਈ ਹੈ ਤਾਂ ਕਰਕੇ ਇਹ ਪਾਰਟਿਕੂਲਰ ਇਸ਼ੂ ਕ੍ਰੀਏਟ ਹੋਇਆ ਹੈ।
ਨਹੀਂ ਨਹੀਂ ਮੈਂ ਕਹਿ ਮੈਂ ਕਹਿ ਰਿਹਾ ਕਿ ਦੇਖੋ, ਫੈਕਟ ਫੈਕਟ ਮੇਰੇ ਕੋਲ ਇਸ ਵੇਲੇ ਹੈ ਨਹੀਂ ਗੇ ਕਿ ਵੀ ਕਿਸ ਕਰਕੇ ਉਹ ਹੋਇਆ।
ਹੂੰ ਹੂੰ
ਮੈਂ ਜਿਵੇਂ ਇਹਨਾਂ ਨੇ ਦੱਸਿਆ ਕਿ ਵੀ ਪਹਿਲਾਂ ਭੇਜਿਆ ਸੀਗਾ, ਉਹਦੀ ਫਿਰ ਉਹਦੀ ਤੇ ਕੋਈ ਆਬਜੈਕਸ਼ਨ ਲੱਗਿਆ ਤੇ ਅਸੀਂ ਸੋਧ ਕਰਕੇ ਭੇਜਿਆ, ਜੋ ਪਾਸੀ ਸਾਹਿਬ ਬੋਲ ਰਹੇ ਸਨ, ਤੇ ਉਹਦਾ ਹੀ ਕਾਰਨ ਹੋਏਗਾ।
ਹੂੰ ਹੂੰ
ਅਦਰਵਾਈਜ਼ ਜਿਹੜਾ ਹੈਗਾ ਵਾ ਕਿਸੇ ਤਰ੍ਹਾਂ ਦੀ ਕੋਈ ਐਸੀ ਇਸ਼ੂ ਨਹੀਂ ਹੈਗਾ ਪੰਜਾਬ ਕੈਡਰ ਦਾ।
ਹੂੰ
ਭਾਰਤੀ ਜਨਤਾ ਪਾਰਟੀ ਪੰਜਾਬ ਦਾ ਬੜਾ ਕਲੀਅਰ ਮੰਨਣਾ ਹੈਗਾ ਕਿ ਪੰਜਾਬ ਦੇ ਅਫਸਰ, ਪੰਜਾਬ ਵਾਲੇ ਜਿਹੜੇ ਕੈਡਰ ਦੀ ਪੋਸਟਾਂ ਹੈਗੀਆਂ, ਉੱਥੇ ਲੱਗਣੇ ਚਾਹੀਦੇ ਨੇ।
ਹੂੰ ਹੂੰ
ਔਰ ਅਸੀਂ ਇਸ ਗੱਲ ਨਾਲ ਜਿਹੜਾ ਹੈਗਾ ਵਾ ਆਪਣੇ ਲੈਵਲ ਤੇ ਗੱਲ ਵੀ ਕਰਾਂਗੇ, ਲੇਕਿਨ ਉਹਦੇ ਵਾਸਤੇ ਇਹ ਜ਼ਰੂਰੀ ਹੈਗਾ ਕਿ ਅਸੀਂ ਸਮੇਂ ਰਹਿੰਦੇ ਜਿਹੜੀ ਹੈਗੀ ਹੈ ਸਰਕਾਰ ਜਿਹੜੀ ਹੈਗੀ ਹੈ ਉਹ ਪੈਨਲ ਜਿਹੜਾ ਹੈਗਾ ਵਾ ਆਪਣਾ ਭੇਜ ਦੇਵੇ, ਕਿਉਂਕਿ ਆਪਾਂ ਦੇਖਿਆ ਚੰਡੀਗੜ੍ਹ ਦੇ ਵਿੱਚ ਕਈ ਪੋਸਟਾਂ ਖਾਲੀ ਰਹਿ ਜਾਂਦੀਆਂ ਨੇ, ਜਿਹਦੇ ਕਰਕੇ ਆਪਾਂ ਸਮੇਂ ਸਿਰ ਪੈਨਲ ਨਹੀਂ ਜਾ ਪਾਉਂਦਾ।
ਹੂੰ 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 ਚਲੋ ਅਸੀਂ
ਠੀਕ ਹੈ ਨਾ? ਹੁਣ ਆਪਾਂ ਬੀਐਮਬੀ ਦਾ ਅਸਲ ਕਈ ਵਾਰੀ ਆਪਾਂ ਇਹ
ਜਵਾਬ ਲੈਣਾ
ਨਹੀਂ ਜਵਾਬ ਲੈਣੇ ਸਰੀਨ ਜੀ, ਸਰੀਨ ਜੀ ਜਵਾਬ ਲੈਣੇ।
ਚਰਚਾ ਕਰਦੇ ਹਾਂ ਬੀਐਮਬੀ ਦੀ। ਨਹੀਂ ਨਹੀਂ, ਇੱਕ ਮਿੰਟ।
ਪਾਸੀ ਜੀ, ਕੀ ਸਮੇਂ ਸਿਰ ਪੈਨਲ ਨਹੀਂ ਭੇਜਿਆ ਗਿਆ ਸੀ?
ਨਹੀਂ, ਦੇਖੋ, ਇਹਨਾਂ ਦਾ ਇੱਕ ਅੰਦਾਜ਼ਾ ਲਗਾਇਆ ਇਹਨਾਂ ਨੇ, ਕਿਆਸਰਾਈ ਲਗਾਈ ਹੈ, ਜਦ ਕਿ ਸੱਚਾਈ ਇਹ ਨਹੀਂ ਹੈ, ਕਿਉਂਕਿ ਹਲੇ ਤੱਕ ਅਪਾਇੰਟਮੈਂਟ ਨਹੀਂ ਹੋਈ।
ਹੂੰ
ਪਹਿਲੀ ਗੱਲ ਤਾਂ ਇਹ ਕਹਿਣਾ ਹੀ ਗਲਤ ਹੈ ਕਿ ਜੀ ਦੇਰੀ ਹੋ ਜਾਂਦੀ ਹੈ।
ਹੂੰ
ਅਗਰ ਇਸ ਪੈਨਲ ਨੂੰ ਮੇਰੇ ਭਰਾ ਸਰੀਨ ਸਾਹਿਬ ਕਹਿ ਰਹੇ ਹੈ ਤਾਂ ਫਿਰ ਇਹ ਬਿਲਕੁਲ ਹੀ ਗਲਤ ਇੱਕ।
ਹੂੰ
ਪਰ ਚਲੋ, ਇਹਨਾਂ ਨੇ ਇੱਕ ਗੱਲ ਤਾਂ ਕਹੀ ਕਿ ਪੰਜਾਬ ਦੀ ਇਹ ਜਿਹੜੀ ਡਿਮਾਂਡ ਨੂੰ ਇਹ ਸਹੀ ਮੰਨ ਰਹੇ ਹੈ। ਪਰ ਦੂਜੀ ਗੱਲ ਮੈਂ ਇਹਨਾਂ ਨੂੰ ਕਹਿ ਦਿੰਦਾ, ਕੋਈ ਦੇਰੀ ਨਹੀਂ ਹੋਈ।
ਹੂੰ
ਟਾਈਮ ਸੀਰੀ ਪੈਨਲ ਭੇਜਤਾ ਸੀ ਤੇ ਟਾਈਮ ਸੀਰੀ ਅਮੈਂਡਡ ਪੈਨਲ ਵੀ ਭੇਜਤਾ ਸੀ।
ਹੂੰ
ਉਸ ਤੋਂ ਬਾਅਦ ਤਾਂ ਬਾਈ ਨਵੰਬਰ ਨੂੰ ਛੇ ਸੱਤ ਚਾਰ ਪੰਜ ਡੀਓ ਨੰਬਰ ਦੇ ਤਹਿਤ ਸੀਐਮ ਸਾਹਿਬ ਨੇ ਲੈਟਰ ਵੀ ਭੇਜੀ ਹੋਈ ਹੈ। ਹਾਲੇ ਤੱਕ ਅਪਾਇੰਟਮੈਂਟ ਨਹੀਂ ਹੋਈ। ਜਿਹੜਾ ਕਹਿ ਰਿਹਾ ਦੇਰੀ ਹੋ ਹੋ ਜਾਂਦੀ ਹੈ ਜਾਂ ਕੁਝ ਹੋ ਜਾਂਦਾ, ਕੋਈ ਦੇਰੀ ਨਹੀਂ ਹੈ।
ਹੂੰ ਹੂੰ
ਸਿਰਫ ਇੱਕ ਮੈਂ ਇੱਕ ਬੇਨਤੀ ਕਰੂੰਗਾ, ਪੰਜਾਬ ਸਰਕਾਰ ਵੱਲੋਂ ਦੇਰੀ ਨਹੀਂ ਹੈ, ਪੰਜਾਬ ਸਰਕਾਰ ਵੱਲੋਂ ਕਮੀ ਨਹੀਂ ਹੈ, ਕੇਂਦਰ ਦੀ ਨੀਅਤ 'ਚ ਕਮੀ ਨਾ ਹੋਵੇ ਬਸ।
ਹੂੰ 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 ਜੀ ਸਰੀਨ ਜੀ।
ਨਹੀਂ ਨਹੀਂ, ਮੈਂ ਇੱਕ ਚੀਜ਼ ਕਹਿਣੀ ਚਾਹਾਂਗਾ, ਜੇ ਅਪਾਇੰਟਮੈਂਟ ਹੀ ਨਹੀਂ ਹੋਈ ਤਾਂ ਫਿਰ ਇਸ਼ੂ ਕਾਹਦਾ ਰਾਈਜ਼ ਹੋ ਗਿਆ ਜੀ?
ਹੂੰ
ਨਹੀਂ ਨਹੀਂ, ਪਤਾ ਲੱਗ ਗਿਆ ਸਰ ਕਿ ਬਾਹਰ ਦਾ ਤਿਆਰ ਕਰ ਰਹੇ ਆ ਉਹ, ਜੋ ਪਤਾ ਲੱਗਿਆ।
ਜੇ ਨਹੀਂ ਨਹੀਂ ਮੇਰੀ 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 ਇੱਕ ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਨਹੀਂ ਨਹੀਂ ਮੇਰੀ ਬੇਨਤੀ ਮੇਰੀ ਬੇਨਤੀ ਦੇਖੋ, ਮੈਂ ਮੈਂ ਕਿਉਂਕਿ ਤੁਹਾਡੇ ਕੋਲ, ਤੁਸੀਂ ਸਰਕਾਰ 'ਚ ਬੈਠੇ ਹੋ, ਤੁਹਾਡੇ ਕੋਲ ਅਸੈਸ ਹੈਗਾ ਉਸ ਚਿੱਠੀ ਦਾ।
ਚਿੱਠੀ ਪੜ੍ਹ ਲਓ, ਮੈਂ ਚਿੱਠੀ ਭੇਜ ਦਿੰਦਾ ਤੁਹਾਨੂੰ।
ਮੈਂ ਸਰਕਾਰ 'ਚ ਨਹੀਂ ਗਿਆ, ਮੇਰੇ ਕੋਲ ਅਸੈਸ ਹੈ ਨਹੀਂ ਗਾ। ਮੈਂ ਇਸ ਕਰਕੇ ਉਹਦੇ ਤੇ ਕੋਈ ਟਿੱਪਣੀ ਕਰਾਂ ਉਹ ਸ਼ੋਭਾ ਨਹੀਂ ਦਿੰਦਾ ਹੈਗਾ, ਔਰ ਮੈਂ ਕਦੀ ਅਨਰੀਜ਼ਨੇਬਲ ਗੱਲ ਦੇ ਵਿੱਚ ਉਹ ਨਹੀਂ ਪੈਂਦਾ ਹੈਗਾ। ਪਰ ਮੈਂ ਤੇ ਇਹ ਕਹਿ ਰਿਹਾ ਕਿ ਵਿਸ਼ੇ ਜੇ ਜਾਂ ਤੇ ਅਪਾਇੰਟਮੈਂਟ ਕਰ ਦਿੱਤੀ ਹੁੰਦੀ ਦੂਜੇ ਕੈਡਰ ਦੀ, ਫਿਰ ਤੇ ਵਿਸ਼ੇ ਖੜਾ ਹੁੰਦਾ ਤੇ ਆਪਾਂ ਨੂੰ ਸਮਝ ਲੱਗਦੀ ਸੀਗੀ। ਹੁਣ ਪਾਸੀ ਸਾਹਿਬ ਦੱਸ ਰਹੇ ਕਿ ਇਹ ਕੋਈ ਅਪਾਇੰਟਮੈਂਟ ਨਹੀਂ ਕੀਤੀ, ਠੀਕ ਹੈ ਨਾ, ਤੇ ਇਹਨਾਂ ਨੇ ਮੈਂਡੇਟ ਪੈਨਲ ਭੇਜ ਦਿੱਤਾ, ਤੇ ਫਿਰ ਵਿਸ਼ਾ ਕੀ ਹੈ?
ਹੂੰ
ਇਹਦੇ ਚ ਵਿਸ਼ਾ ਦੱਸ ਰਿਹਾ ਜੀ ਮੈਡਮ, ਮੈਂ ਜਵਾਬ ਦੇ ਮੈਂ
ਫਿਰ ਵਿਸ਼ਾ ਕੀ ਹੈ?
ਹੂੰ ਨਹੀਂ ਸਰੀਨ ਜੀ, ਪਾਸੀ ਜੀ ਬੋਲ ਰਹੇ ਨੇ ਕਿ ਕੇਂਦਰ ਪੰਜਾਬ 'ਚ ਐਕਸਪੈਰੀਮੈਂਟ ਕਰ ਰਹੀ ਹੈ।
ਜਵਾਬ ਦੇ ਦਿੰਦਾ, ਵਿਸ਼ੇ ਦੱਸ ਦਿੰਦਾ। ਵਿਸ਼ੇ ਵਿਸ਼ੇ ਮੈਂ ਕੀ ਕਹਿ ਰਿਹਾ, ਇੱਕ ਮਿੰਟ ਜੀ, ਇੱਕ ਮਿੰਟ ਲੈ ਲਿਓ ਜੀ, ਇੱਕ ਮਿੰਟ ਮੈਨੂੰ ਬੋਲਣ ਦਿਓ।
ਨਹੀਂ ਨਹੀਂ, ਕਿਸ ਗੱਲ ਦਾ ਐਕਸਪੈਰੀਮੈਂਟ? ਇਹਦੇ ਇਹ ਆਪਾਂ ਆਪਾਂ ਜਿਹੜੀ ਕੰਟਰੋਵਰਸੀ ਹੈਗੀ ਹੈ ਤਾਂ ਅਰਾਈਜ਼ ਹੁੰਦੀ ਕਿ ਜੇ ਅਸੀਂ ਪੈਨਲ ਭੇਜਤਾ ਸੀਗਾ, ਜੇ ਕੇਂਦਰ ਨੇ ਕੋਈ ਆਬਜੈਕਸ਼ਨ ਲਾਇਆ ਸੀ, ਅਮੈਂਡਡ ਪੈਨਲ ਭੇਜ ਦਿੱਤਾ, ਠੀਕ ਹੈ ਨਾ, ਉਹ ਅਮੈਂਡਡ ਪੈਨਲ ਦੇ ਬਾਵਜੂਦ ਜਿਹੜਾ ਹੈਗਾ ਸਾਡੇ ਕੋਈ ਆਬਜੈਕਸ਼ਨ ਨਹੀਂ ਉਹਦੇ ਤੇ ਸੀਗਾ, ਉਹ ਐਕਸੈਪਟੇਬਲ ਸੀਗਾ, ਤੇ ਉਹਦੇ ਬਾਵਜੂਦ ਕਿਤੇ ਲਗਾਇਆ, ਫੇਰ ਤੇ ਇੱਕ ਕੁਐਸਚਨ ਰਾਈਜ਼ ਹੁੰਦਾ।
ਹੂੰ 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 ਹੂੰ
ਜੇ ਹਜੇ ਕਿਤੇ ਲਗਾਇਆ ਹੀ ਨਹੀਂਗਾ ਔਰ ਅਮੈਂਡਡ ਪੈਨਲ ਜੋ ਇਹਨਾਂ ਦੇ ਮੁਤਾਬਿਕ ਜਿਹੜਾ ਹੈਗਾ ਅਮੈਂਡਡ ਪੈਨਲ ਭੇਜ ਦਿੱਤਾ ਗਿਆ ਵਾ, ਤੇ ਫਿਰ ਫਿਰ ਇਸ਼ੂ ਕਿਸ ਗੱਲ ਦਾ ਹੈ?
ਹੂੰ ਹੂੰ
ਜੇ ਬੰਦੇ ਨੂੰ
ਨਹੀਂ, ਮੈਂ ਹੁਣ
ਪਾਸੀ ਜੀ,
ਅਪਾਇੰਟ ਹੀ ਨਹੀਂ ਕੀਤਾ ਆਪਾਂ ਉਸ ਪੋਸਟ
ਜਵਾਬ ਲੈ ਲਓ ਜੀ, ਜਵਾਬ
ਪਾਸੀ ਜੀ,
ਦੇ
ਲੈ ਲਓ ਜੀ।
ਸਰੀਨ, ਅਮੈਂਡਡ ਪੈਨਲ ਤੇ ਕੋਈ ਵੀ ਆਬਜੈਕਸ਼ਨ ਨਹੀਂ ਲਗਾਇਆ ਗਿਆ ਤੇ ਤੁਸੀਂ ਇਸ਼ੂ ਕਿਸ ਚੀਜ਼ ਦਾ ਕ੍ਰੀਏਟ ਕਰ ਰਹੇ ਹੋ?
ਉੱਤੇ, ਇਸ਼ੂ ਕਿਸ ਗੱਲ ਦਾ ਹੈ?
ਮੈਡਮ, ਉਹਦੇ ਚ ਕਲੀਅਰ ਮਾਨ ਸਾਹਿਬ ਨੇ ਆਪਣੀ ਚਿੱਠੀ 'ਚ ਵੀ ਦੱਸਤਾ ਕਿ ਅਸੀਂ ਜਿਹੜਾ ਅਮੈਂਡਡ ਪੈਨਲ ਵੀ ਭੇਜਿਆ, ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਕਿਸੇ ਹੋਰ ਕੈਡਰ ਦੇ ਆਈਏਐਸ ਅਧਿਕਾਰੀ ਨੂੰ ਇਹ ਲਗਾ ਰਹੇ ਆ ਔਰ ਉਹਦੇ ਲਈ ਇਹਨਾਂ ਨੇ ਸਾਨੂੰ ਮਹੱਤਵ ਜਿਹੜਾ ਹੈ ਜੀ, ਇਹ ਮਹੱਤਵਪੂਰਨ ਪਦ ਹੈ, ਉਹਦੇ ਚ ਕਲੀਅਰ ਲਿਖਿਆ किसी अन्य कैडर के आईएएस अधिकारी के नाम को इस महत्वपूर्ण के पद के लिए ये मंजूरी दे रहे हैं।
ਹੂੰ ਹੂੰ ਹੂੰ
तो ਇਹ ਗੱਲ ਕਲੀਅਰ ਜਦੋਂ ਸਾਹਮਣੇ ਆਈ ਹੈ, ਉਸ ਤੋਂ ਬਾਅਦ ਹੀ ਅਸੀਂ ਇਹ ਗੱਲ ਚੱਕੀ ਹੈ ਤੇ ਕੇਂਦਰ ਨੂੰ ਆਪਣੀ ਨੀਅਤ ਸਾਫ਼ ਕਰ ਲੈਣੀ ਚਾਹੀਦੀ ਹੈ।
ਨਹੀਂ ਪਾਸੀ ਜੀ, ਆ ਜੋ ਚਿੱਠੀ ਸਾਹਮਣੇ ਆਈ ਹੈ, ਇਸ ਚਿੱਠੀ 'ਚ ਸੀਐਮ ਭਗਵੰਤ ਮਾਨ ਨੇ ਵੀ ਜ਼ਿਕਰ ਕੀਤਾ ਕਿ ਅਨਆਫੀਸ਼ੀਅਲ ਤੌਰ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹਾਸਲ ਕੀਤੀ ਗਈ ਹੈ।
ਬਿਲਕੁਲ, ਤੇ ਇਹ ਜਿਹੜਾ ਕੇਂਦਰ ਹੈ, ਦੇਖੋ ਇਹ ਕੋਈ ਛੋਟੀ ਪੱਤ ਤਾਂ ਹੁੰਦੇ ਨਹੀਂ, ਪਤਾ ਲੱਗ ਜਾਂਦਾ ਹੈ ਕਿ ਕੀ ਕਰਨ ਜਾ ਰਹੀ ਹੈ ਕੇਂਦਰ, ਕਿਹਨੂੰ ਅਪੁਆਇੰਟ ਕਰ ਰਹੀ ਹੈ।
ਹੂੰ ਹੂੰ ਹੂੰ
ਔਰ ਉਹ ਜਦੋਂ ਪਤਾ ਲੱਗਿਆ ਤਾਂ ਮਾਨ ਸਾਹਿਬ ਨੇ ਚਿੱਠੀ ਲਿਖ ਕੇ ਫੇਰ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਫੈਡਰਲ ਢਾਂਚੇ ਦੀ ਵੀ ਉਲੰਘਣਾ ਹੈ।
ਹੂੰ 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 ਹੂੰ
ਮੈਂ ਫੇਰ ਕਹਿ ਰਿਹਾ, ਮੈਂ ਇਸੇ ਲਈ ਕਿਹਾ ਸੀ ਕਿ ਕੇਂਦਰ ਦੀ ਨੀਅਤ 'ਚ ਫਰਕ ਹੈ, ਨੀਅਤ ਜਿਹੜਾ ਹੈ ਜੀ ਖੋਟ ਹੈ, ਅਦਰਵਾਈਜ਼ ਸਾਡੇ ਵੱਲੋਂ ਕੋਈ ਦੇਰੀ ਨਹੀਂ ਹੈ ਪੰਜਾਬ ਸਰਕਾਰ ਵੱਲੋਂ
ਹੂੰ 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 ਜੀ ਪਾਸੀ ਜੀ।
ਜੀ।
ਮੈਂ ਸਮਝਦਾ ਕਿ ਇਹ ਟੋਟਲ ਜਿਹੜੀ ਆਪਾਂ ਡਿਸਕਸ਼ਨ ਕਰ ਰਹੇ ਹਾਂ ਬੇਮਾਇਨੇ ਹੈਗੀ ਹੈ, ਪ੍ਰੀਜ਼ੰਪਸ਼ਨਸ ਤੇ ਕਰਦੇ ਹਾਂ।
ਹੂੰ ਹੂੰ ਹੂੰ
ਚਲੋ ਸਰੀਨ ਸਾਹਿਬ, ਵਾਅਦਾ ਕਰ ਦੋਗੇ ਪੰਜਾਬ ਆਈਏਐਸ ਕੈਡਰ ਲੱਗੇਗਾ ਜੀ, ਪੰਜਾਬ ਕੈਡਰ ਦਾ ਆਈਏਐਸ ਅਧਿਕਾਰੀ ਲੱਗੇਗਾ?
ਮਤਲਬ ਕਿਆ ਮਤਲਬ ਕੀ ਨਹੀਂ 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 ਦੇਖੋ, ਮੈਂ ਬੜਾ ਮੈਂ ਤੁਸੀਂ ਬੜਾ ਕਲੀਅਰ ਹੈਗਾ ਪਾਸੀ ਸਾਹਿਬ, ਮੈਂ ਬੜਾ ਕਲੀਅਰ ਹੈਗਾ।
ਕਰ ਦੋ ਅੱਜ ਐਲਾਨ ਕਰ ਦੋ, ਨਿਊਜ਼ ਸਾਰਾ ਪੰਜਾਬ ਦੇਖਦਾ।
ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਇਹ ਹੈ ਕਿ ਜਿਹੜੀਆਂ ਪੰਜਾਬ ਦੀਆਂ ਪੋਸਟਾਂ ਬਣਦੀਆਂ ਪੰਜਾਬ ਦੇ ਕੈਡਰ ਨੂੰ ਮਿਲਣੀਆਂ ਚਾਹੀਦੀਆਂ ਨੇ। ਭਾਰਤੀ ਜਨਤਾ ਪਾਰਟੀ ਪੰਜਾਬ ਦਾ ਬੜਾ ਕਲੀਅਰ ਸਟੈਂਡ ਹੈਗਾ।
ਕੇਂਦਰ 'ਚ ਤੁਸੀਂ ਹੋ ਬੈਠੇ ਹੋ ਸੱਤਾ 'ਚ, ਕਰ ਦੋ ਵਾਅਦਾ, ਕਰੋ ਕਲੀਅਰ
ਸਮਝ ਗਏ ਮੇਰੀ ਗੱਲ ਨੂੰ? ਸੁਣ ਲਓ ਗੱਲ ਹੁਣ ਬਸ, ਸੁਣ ਲਓ, ਸੁਣ ਲਓ ਬਸ, ਸੁਣ ਲਓ ਪਾਸੀ ਸਾਹਿਬ, ਸੁਣ ਲਓ। ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਬੜਾ ਕਲੀਅਰ ਤੁਹਾਨੂੰ ਦੱਸਦਾ ਪਿਆ ਵਾਂ। ਰਹੀ ਗੱਲ ਇੱਕ ਪ੍ਰੋਬਲਮ ਇਹ ਵੀ ਹੈਗੀ ਹੈ ਪਾਸੀ ਸਾਹਿਬ, ਤੁਸੀਂ ਵੀ ਸਮਝਦੇ ਹੋ,
ਕੇਂਦਰ।
ਕਿ ਆਪਾਂ ਜ਼ਿਆਦਾ ਕੰਮ ਜਿਹੜਾ ਹੈਗਾ ਨਾ ਆਮ ਆਦਮੀ ਪਾਰਟੀ ਪ੍ਰੀਜ਼ੰਪਸ਼ਨਸ ਦੇ ਅਜ਼ੰਪਸ਼ਨਸ ਦੇ ਉੱਤੇ ਕਰਦੀ ਹੈ, ਠੀਕ ਹੈ ਨਾ? ਤੁਸੀਂ ਸਰਕਾਰ ਸਰਕਾਰ ਚਲਾ ਰਹੇ ਹੋ, ਸਰਕਾਰ ਦੇ ਹਾਕਮ ਹੋ, ਤੁਹਾਡੀਆਂ ਆਪ ਦੀਆਂ ਕਿੰਨੀਆਂ ਪੋਸਟਾਂ ਖਾਲੀ ਪਈਆਂ ਨੇ?
ਸਰੀਨ ਸਾਹਿਬ, ਮੇਰੀ
ਤੁਸੀਂ ਆਪਾਂ ਆਪਾਂ ਭੇਜੇ ਪੈਨਲ? ਮੈਂ ਮੈਂ ਤੁਹਾਨੂੰ ਪੁੱਛਦਾ ਹੈਗਾ, ਬੀਐਮਬੀ 'ਚ ਸਾਡੀਆਂ ਕਿੰਨੀਆਂ ਪੋਸਟਾਂ ਪੰਜਾਬ ਦੀਆਂ, ਇੱਕ ਮਿੰਟ ਹੁਣ ਸੁਣ ਲਓ ਗੱਲ, ਸਾਡੀਆਂ ਬੀਐਮਬੀ 'ਚ ਕਿੰਨੀਆਂ ਪੋਸਟਾਂ ਖਾਲੀ ਪਈਆਂ ਜੀ?
ਅਸੀਂ ਤਾਂ ਜਵਾਬ ਲੈ ਲਓ, ਜਵਾਬ ਲੈ ਲਓ, ਜਵਾਬ ਲੈ
ਆਪਾਂ ਭੇਜੇ ਬੰਦੇ ਉੱਥੇ?
ਅਸੀਂ ਤਾਂ ਇਸੇ ਲਈ ਸਪੈਸ਼ਲ ਰਿਕਰੂਟਮੈਂਟ ਕਰਤੀ ਬੀਐਮਬੀ ਬੀਐਮਬੀ ਲਈ।
ਆਪਾਂ ਤਿੰਨ ਸਾਲ ਬਾਅਦ, ਨਹੀਂ ਨਹੀਂ, ਤਿੰਨ ਸਾਢੇ ਤਿੰਨ ਸਾਲ ਆਪਾਂ ਕੀ ਕਰਦੇ ਰਹੇ?
ਸਰ, ਤੁਹਾਡੇ ਟਾਈਮਾਂ 'ਚ ਵੀਹ ਵੀਹ ਸਾਲ ਹੋ ਗਏ, ਤੁਹਾਡੀਆਂ ਪੋਸਟਾਂ ਤਾਂ ਅਸੀਂ ਭਰ ਭਰ ਰਹੇ ਹਾਂ ਹੁਣ ਪੰਜਾਬ ਦੇ ਵਿੱਚ, ਅਸੀਂ ਤਾਂ ਲਗਾਤਾਰ ਪੋਸਟਾਂ ਭਰ ਰਹੇ ਹਾਂ।
ਮੈਂ ਕਿਹਾ ਜੀ
ਤੁਸੀਂ ਕਿੰਨਾ ਕਿੰਨਾ ਸਮਾਂ ਖਾਲੀ ਛੱਡੀਆਂ, ਜਦ ਭਰਦੇ ਸੀ ਸਿਰਫ ਆਪਣੇ ਚਹੇਤਿਆਂ ਨੂੰ ਭਰਦੇ ਸੀ। ਇਹ ਗੱਲਾਂ 'ਚ ਲਿਆ ਕੇ ਨਾ ਤੁਸੀਂ ਕੇਂਦਰ ਦੀ ਇਸ ਨਲਾਇਕੀ ਨੂੰ, ਕੇਂਦਰ ਦੇ ਇਸ ਧੋਖੇ ਨੂੰ, ਕੇਂਦਰ ਦੇ ਇਸ ਛੁਰਾ ਮਾਰਨ ਨੂੰ ਬਚਾਉਣ ਘੁਮਾਉਣ ਦੀ ਗੱਲ ਕਰ ਰਹੇ ਹੋ। ਸਰੀਨ ਸਾਹਿਬ, ਇੱਕ ਪਾਸੇ ਕਹਿ ਦਿੰਦੇ ਹੋ ਅਸੀਂ ਪੰਜਾਬ ਦੇ ਹੱਕ 'ਚ ਖੜੇ ਹਾਂ, ਦੂਜੇ ਪਾਸੇ ਤੁਸੀਂ ਹਰ ਗੱਲ ਨੂੰ ਕੇਂਦਰ ਦੇ ਇਲੀਗਲ ਕੰਮ ਨੂੰ, ਕੇਂਦਰ ਦੇ ਗੈਰ ਕਾਨੂੰਨੀ ਮੈਂ ਕਹੂੰਗਾ ਉਹਨੂੰ, ਕਿਉਂਕਿ ਗੈਰ ਸੰਵਿਧਾਨਿਕ ਹੈ, ਫੈਡਰਲਿਜ਼ਮ ਦੇ ਖਿਲਾਫ ਹੈ, ਪਹਿਲੀ ਚੀਜ਼।
ਹੁਣ ਮੈਂ ਜਵਾਬ ਦਿਆਂਗਾ, ਹੁਣ ਮੈਂ ਜਵਾਬ ਦੇ
ਦੂਜੀ ਚੀਜ਼, ਕੇਂਦਰ ਪਿੱਠ 'ਚ ਛੁਰਾ ਮਾਰਦਾ ਹੈ, ਤੁਸੀਂ ਉਸ ਛੁਰੇ ਦੀ ਧਾਰ ਨੂੰ ਚੈੱਕ ਕਰਾਉਣ ਲੱਗ ਜਾਂਦੇ, ਦੇਖੋ ਜੀ ਧਾਰ ਤਿੱਖੀ ਹੈ ਹੈ ਇਹਦੇ ਲਈ ਜੀ ਦੇਖੋ ਜੀ ਇਹ ਮਟੀਰੀਅਲ ਸੀਗਾ। ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ, ਤੁਸੀਂ ਇਹ ਗੱਲ ਕਲੀਅਰ ਕਹੋ।
ਮੈਂ ਹੁਣ ਜਵਾਬ ਦਿਆਂਗਾ,
ਜੇ ਤਾਂ ਦਿਲ ਚੋਂ ਸਾਫ਼ ਹੋ ਫਿਰ ਤਾਂ ਕਲੀਅਰ ਕੇਂਦਰ ਦੇ ਮੂਹਰੇ ਅੜੋ ਵੀ ਹਾਂਜੀ ਆਈਏਐਸ ਕੈਡਰ ਪੰਜਾਬ ਦਾ ਹੀ ਲੱਗੇਗਾ ਆਫੀਸਰ, ਫਿਰ ਤਾਂ ਇਹ ਗੱਲ ਕਲੀਅਰ ਕਰੋ। ਇਹ ਕਹਿ ਕੇ ਜੀ ਅਸੀਂ ਤਾਂ ਚਾਹੁੰਦੇ ਹਾਂ, ਸਾਡੀ ਤਾਂ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਹੈ, ਪਰ ਜੀ ਇਹ ਪੰਜਾਬ ਦੀ ਉਹ ਗਲਤੀ ਹੈ। ਮਤਲਬ ਇਹ ਹੈ ਕਿ ਸਰੀਨ ਸਾਹਿਬ ਦੇਖੋ, people may doubt what you say but they always believe what you do. ਤੁਸੀਂ ਜੋ ਕਰ ਰਹੇ ਹੋ ਸਭ ਨੂੰ ਦਿਖ ਰਿਹਾ ਹੈ। ਗੱਲਾਂ ਨਾਲ ਕੜਾਹ ਨਾ ਬਣਾਓ, ਗੱਲਾਂ ਦਾ ਕੜਾਹ ਹਜਮ ਨਹੀਂ ਹੁੰਦਾ ਕਿਸੇ ਨੂੰ ਵੀ, ਨਾ ਉਹ
ਹੂੰ
ਮੈਂ
ਕਿਸੇ ਦੇ ਮੂੰਹ 'ਚ ਪੈਂਦਾ। ਤੁਸੀਂ ਇੱਕ ਗੱਲ ਕਲੀਅਰ ਕਹੋ।
ਚਲੋ ਪਾਸੀ ਜੀ, ਛੋਟਾ ਜਿਹਾ ਜਵਾਬ ਲਿਓ, ਛੋਟਾ ਜਿਹਾ ਜਵਾਬ ਪਾਸੀ ਜੀ।
ਹੁਣ ਮੈਨੂੰ ਗੱਲ ਕਰ ਜਵਾਬ ਦੇ ਲੈਣ ਦਿਓ।
ਸਰੀਨ ਜੀ, ਛੋਟਾ ਜਿਹਾ ਜਵਾਬ।
ਬਿਲਕੁਲ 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 ਸਹੀ ਫਰੇਜ਼ ਯੂਜ਼ ਕੀਤਾ ਹੈ,
ਹੂੰ ਹੂੰ
ਲੇਕਿਨ ਉਹ ਫਰੇਜ਼ ਜਿਹੜਾ ਹੈਗਾ ਨਾ ਆਮ ਆਦਮੀ ਪਾਰਟੀ ਤੇ ਲੱਗ, ਤੁਸੀਂ ਕੀ ਕੁਛ ਕਰਦੇ ਪਏ ਹੋ ਪੰਜਾਬ ਦੀ ਜਨਤਾ ਦੇਖਦੀ ਪਈ ਹੈ। ਝੂਠ ਫਰੇਬ ਦੀ ਰਾਜਨੀਤੀ ਕਿੰਨੀ ਦੇਰ ਚੱਲੇਗੀ?
ਲਓ ਜੀ,
ਹੂੰ
ਝੂਠ ਦੀ ਦੁਕਾਨਦਾਰ ਕਿੰਨੀ ਦੁਕਾਨ ਜਿਹੜੀ ਕਿੰਨੀ ਦੇਰ ਚੱਲੇਗੀ?
ਹੂੰ
ਹਾਲੇ ਤੱਕ ਚੱਲ ਰਹੀ ਹੈ ਦੋ ਹਜ਼ਾਰ ਚੌਦਾਂ ਤੋਂ ਜੀ।
ਸਾਰੀ ਇੱਕ ਮਿੰਟ ਹੁਣ ਭਾਈ ਸਾਹਿਬ, ਫਿਰ ਹੁਣ ਕਿਉਂ ਐਵੇਂ ਵਿੱਚ ਬੋਲਦੇ ਹੋ ਪਾਸੀ ਸਾਹਿਬ? ਮੈਂ ਤੁਹਾਡੇ ਵਿੱਚ ਨਹੀਂ ਬੋਲਿਆ ਹੈਗਾ। ਤੁਸੀਂ ਜੋ ਬੋਲਣਾ ਸੀ, ਜੋ ਕੁਫਰ ਤੋਲਣਾ ਸੀ ਤੋਲ ਲਿਆ ਨਾ, ਮੈਂ ਤਾਂ ਵਿੱਚ ਨਹੀਂ ਬੋਲਿਆ। ਤੁਹਾਡਾ ਰਾਈਟ ਬਣਦਾ, ਤੁਸੀਂ ਜੋ ਮਰਜ਼ੀ ਬੋਲੋ। ਤੇ ਹੁਣ ਸੁਣਨ ਦਾ ਵੀ ਤੇ ਉਹਨਾਂ ਉਹਨਾਂ ਕੁ ਮੈਦਾ ਰੱਖੋ ਨਾ ਕਿ ਵੀ ਮੈਂ ਗੱਲ ਸੱਚਾਈ ਸੁਣ ਵੀ ਸਕਾਂ। ਸਾਰਾ ਪੰਜਾਬ ਜਾਣਦਾ
ਹੂੰ
ਕਿ ਅੱਜ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਚੱਲਦੀ ਪਈ ਹੈ। ਇਹਨਾਂ ਵਿਚਾਰਿਆਂ ਤੇ ਇੱਕ ਚਪੜਾਸੀ ਦਾ ਨਹੀਂ ਪਤਾ ਹੁੰਦਾ ਜੀ, ਮੇਰੇ ਮੇਰਾ ਮੇਰਾ ਹੀ ਚਪੜਾਸੀ ਚੀਫ ਮਿਨਿਸਟਰ ਦਾ ਬਦਲਦਾ ਕਿ ਨਹੀਂ ਬਦਲਦਾ ਜੀ। ਸਾਰੀ ਡੀਫੈਕਟੋ ਤੇ ਸਰਕਾਰ ਚਲਾਉਂਦੇ ਪਏ ਨੇ ਜੀ।
ਹੂੰ
ਇਹ ਪੰਜਾਬ ਦੀ ਗੱਲ ਕਰਨਗੇ ਔਰ ਇਹ ਪੰਜਾਬ ਦੀ ਕੈਡਰ ਦੀ, ਇੱਕ ਪੰਜਾਬ ਦੇ ਪੋਸਟ ਦੀ ਕੈਡਰ ਦੀ ਗੱਲ ਕਰਦੇ ਆ ਕਿ ਹਿਊਮਨ ਰਾਈਟਸ ਕਮਿਸ਼ਨ ਦਾ ਚੇਅਰਮੈਨ ਕਿ ਕਿਹਨੂੰ ਲਗਾਇਆ ਇਹਨਾਂ ਨੇ?
ਹੂੰ
ਉਸ ਵੇਲੇ ਪੰਜਾਬ ਚੇਤੇ ਨਹੀਂ ਆਇਆ।
ਜੀ ਜੀ ਸਰੀਨ ਜੀ, ਹੂੰ ਜੀ
ਪੋਲਿਊਸ਼ਨ ਬੋਰਡ ਦਾ ਚੇਅਰਮੈਨ ਕਿਹਨੂੰ ਲਗਾਇਆ? ਉਸ ਵੇਲੇ ਪੰਜਾਬ ਚੇਤੇ ਨਹੀਂ ਆਇਆ।
ਹੂੰ
ਅੱਜ ਪੂਰਾ ਦਾ ਪੂਰਾ ਸੀਐਮਓ ਗਿਰਵੀ ਰੱਖਿਆ ਹੋਇਆ ਦਿੱਲੀ ਦੇ ਲੋਕਾਂ ਦੇ, ਜਿਹੜੇ ਦਿੱਲੀ ਦੇ ਬੇਰੋਜ਼ਗਾਰ ਉੱਥੋਂ ਵਿਹਲੇ ਹੋ ਕੇ ਆਏ ਨੇ ਉਦੋਂ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਨਿਲ ਸਰੀਨ, ਬੀਜੇਪੀ ਦੇ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਬਿਕਰਮਜੀਤ ਸਿੰਘ ਪਾਸੀ, ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ। ਪਰ ਇਸ ਪੂਰੇ ਮਾਮਲੇ ਤੇ ਸਿਆਸਤ ਹੁਣ ਗਰਮਾਂਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮਾਮਲਾ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਹੈ। FCI Punjab ਦਾ ਜਨਰਲ ਮੈਨੇਜਰ ਪੰਜਾਬ ਦਾ ਆਈਏਐਸ ਅਧਿਕਾਰੀ ਹੀ ਹੋਵੇ।